Patiala ਵਿੱਚ diarrhea ਦੇ ਕੇਸ ਵਧ ਰਹੇ ਹਨ। ਇਹ ਕੇਸਾਂ ਦੀ ਗਿਣਤੀ ਵਧ ਕੇ ਸੱਤਰ ਹੋ ਗਈ ਹੈ। ਇਸ ਮੌਕੇ ਤੇ diarrhea ਕਾਰਨ ਦੋ ਮੌਤਾਂ ਹੋਈਆਂ ਹਨ। ਸਿਹਤ ਵਿਭਾਗ ਦੀ ਟੀਮ ਵੱਲੋਂ ਵੱਖ-ਵੱਖ ਥਾਵਾਂ ਤੇ ਜਾ ਕੇ ਸੈਂਪਲਿੰਗ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਬਿਮਾਰੀ ਦੇ ਲੱਛਣ ਆਉਣ ਤੇ ਤੁਰੰਤ ਹਸਪਤਾਲ ਦੇ ਵਿੱਚ ਚੈੱਕਅਪ ਕਰਾਉਣਾ ਜ਼ਰੂਰੀ ਹੈ।
ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਪਿਛਲੇ ਤਿੰਨ ਚਾਰ ਦਿਨ ਤੋਂ ਅਲੀਪੁਰ ਰਈਆਂ ਜਿਹੜਾ ਪਿੰਡ ਆਪਣੇ Patiala ਵਿੱਚ ਹੀ ਪੈਂਦਾ ਹੈ, ਉੱਥੇ ਇੱਕ diarrhea ਦਾ ਆਊਟਬ੍ਰੇਕ ਹੋਇਆ। ਤਿੰਨ ਚਾਰ ਦਿਨ ਪਹਿਲਾਂ ਸਾਡਾ ਜਿਹੜਾ ਉੱਥੇ ਹੈਲਥ ਵੈਲਨੈਸ ਸੈਂਟਰ ਹੈ, ਉੱਥੇ ਡਾਕਟਰ ਕੋਲ ਚਾਰ ਪੰਜ ਮਰੀਜ਼ ਇਕੱਠੇ ਹੀ ਆ ਗਏ ਸੀਗੇ। ਡਾਕਟਰ ਨੇ ਸਾਡੀ ਟੀਮ ਨੂੰ ਇਨਫੋਰਮ ਕਰਤਾ ਸੀਗਾ। ਇਨਫੋਰਮ ਹੁੰਦੇ ਸਾਰ ਹੀ ਅਸੀਂ ਹਰਕਤ ਵਿੱਚ ਆ ਗਏ ਐਂਡ ਸਾਡੀਆਂ ਟੀਮਸ ਉੱਥੇ ਪਹੁੰਚ ਗਈਆਂ ਸੀਗੀਆਂ। ਹਾਊਸ ਟੂ ਹਾਊਸ ਅਸੀਂ ਸਰਵੇ ਕਰ ਚੁੱਕੇ ਹਾਂ। ਉੱਥੇ ਪੰਜ ਕੁ ਹਜ਼ਾਰ ਦੀ ਪਾਪੂਲੇਸ਼ਨ ਹੈ, ਹਜ਼ਾਰ ਕੁ ਘਰ ਹੈ ਅਤੇ ਹਜ਼ਾਰ ਘਰ ਵਿੱਚ ਆਲਮੋਸਟ ਸੱਤਰ ਪਰਸੈਂਟ ਸਾਡੀ ਹਾਊਸ ਟੂ ਹਾਊਸ ਸਰਵਿਸ ਹੋ ਚੁੱਕੀ ਹੈ ਜੀ। ਹੁਣ ਤੱਕ ਇਕਹੱਤਰ ਮਰੀਜ਼ diarrhea ਦੇ ਸਾਹਮਣੇ ਆ ਚੁੱਕੇ ਨੇ। ਕੁਛ ਜਿਹੜੇ ਪੇਸ਼ੈਂਟਸ ਜ਼ਿਆਦਾ ਸਿਕ ਸੀਗੇ, ਉੱਥੇ ਅਸੀਂ ਟੈਂਪ ਪਰਮਨੈਂਟਲੀ ਇੱਕ ਅਸੀਂ ਇੱਕ ਹੁਣ ਐਂਬੂਲੈਂਸ ਲਗਾਈ ਹੋਈ ਹੈ ਉਸ ਹੈਲਥ ਵੈਲਨੈਸ ਸੈਂਟਰ ਵਿੱਚ, ਜਿੱਥੋਂ ਕਿ ਉਹ ਪੇਸ਼ੈਂਟਸ ਨੂੰ ਹਸਪਤਾਲ ਜਾਂ ਮਾਤਾ ਗੁਜਰੀ ਲੈ ਕੇ ਆਏ ਜਾਂ ਰਜਿੰਦਰਾ ਹਸਪਤਾਲ ਲੈ ਕੇ ਆਏ ਅਤੇ ਪੇਸ਼ੈਂਟਸ ਦਾ ਟਰੀਟਮੈਂਟ ਹੋ ਰਿਹਾ। ਹੁਣ ਤੱਕ ਸਤਾਰਾਂ ਜਾਂ ਅਠਾਰਾਂ ਪੇਸ਼ੈਂਟ ਆਪਣੇ ਦਾਖਲ ਹੋ ਚੁੱਕੇ ਨੇ। ਉਹਨਾਂ 'ਚੋਂ ਕਾਫੀ ਸਾਰੇ ਪੇਸ਼ੈਂਟ ਡਿਸਚਾਰਜ ਹੋ ਗਏ ਨੇ, ਉਹ ਠੀਕ ਨੇ। ਇੱਕ ਪੇਸ਼ੈਂਟ ਜ਼ਿਆਦਾ ਸੀਰੀਅਸ ਸਿੱਕ ਹੈ ਅਤੇ ਇਹੀ ਫਿਲਹਾਲ ਸਾਡੇ ਕੋਲ ਇਨਫੋਰਮੇਸ਼ਨ ਹੈ ਜੀ।
ਸਰ, ਡੈਥ ਵੀ ਹੋਈ ਹੈ?
ਡੈਥ ਸਰ ਇੱਕ ਜੋ ਸੁਣਨ 'ਚ ਆਇਆ, ਜਦ ਅਸੀਂ ਕੱਲ੍ਹ ਐਚ ਐਮ ਸਰ ਨਾਲ ਗਏ ਸੀਗੇ, ਇੱਕ ਘਰ ਵਿੱਚ ਦੋ ਜੀਆਂ ਦੀ ਡੈਥ ਹੋਈ ਹੈ। ਇੱਕ ਤਾਂ ਮਾਤਾ ਜੀ ਸੀ, ਸੱਤਰ ਸਾਲ ਤੋਂ ਵੱਧ ਉਹਨਾਂ ਦੀ ਉਮਰ ਸੀ ਅਤੇ ਉਹਨਾਂ ਦੇ ਚੂਲਾ ਟੁੱਟਿਆ ਹੋਇਆ ਸੀਗਾ, ਉਹਨਾਂ ਨੂੰ diarrhea ਹੋਇਆ ਅਤੇ ਉਹ ਆਪ ਆਫ ਕੋਰਸ ਉਹਨੂੰ ਲੈ ਕੇ ਨਹੀਂ ਆਏ hospital, ਬਟ ਉਹਦੇ ਵਾਸਤੇ ਡਾਕਟਰ ਸਾਹਿਬ ਤੋਂ ਦਵਾਈ ਲੈ ਗਏ ਸੀਗੇ। ਉਹਨਾਂ ਦਾ ਟਰੀਟਮੈਂਟ ਸੋ ਕਾਲਡ ਜੋ ਕਹਿ ਰਹੇ ਅਕੋਰਡਿੰਗ ਟੂ ਦੈਮ ਚੱਲ ਰਿਹਾ ਸੀਗਾ। ਸੈਕਿੰਡ ਜਿਹੜਾ ਕਿ ਇੱਕ ਛੋਟਾ ਬੱਚਾ ਹੈ, ਉਹ ਕਾਫੀ ਸਿੱਕ ਹੋ ਗਿਆ ਸੀਗਾ। ਉਹਦਾ ਟਾਈਮਲੀ ਸ਼ਾਇਦ ਉਹਨਾਂ ਨੇ ਇਲਾਜ ਨਹੀਂ ਕੀਤਾ ਜਾਂ ਉਹਨਾਂ ਨੂੰ ਸਮਝ ਨਹੀਂ ਸੀ ਵੀ ਪੇਸ਼ੈਂਟ ਜ਼ਿਆਦਾ ਸਿੱਕ ਹੋ ਰਿਹਾ, ਅਤੇ ਉਹ ਬੱਚੇ ਦੀ ਡੈਥ ਹੋਈ ਹੈ ਜੀ।
ਸਰ, ਇਸ ਦੇ ਨਾਲ diarrhea ਦੇ ਵਿੱਚ ਅ, ਇਹ ਸਿੰਪਟਮਸ ਕੀ ਨੇਗੇ ਹੈ ਔਰ ਕਿਹੜਾ ਕਿਹੜਾ ਸਪੋਟਡ ਏਰੀਆ ਹੈਗਾ ਇਹ ਜਿਹੜਾ ਤੁਸੀਂ ਸਪੋਟ ਕੀਤਾ?
ਸਪੋਟਡ ਏਰੀਆ ਤਾਂ ਫਿਲਹਾਲ ਆਪਣਾ ਅਲੀਪੁਰ ਜਾਂ ਰਈਆਂ ਹੀ ਹੈ। ਬਾਕੀ diarrhea ਦੇ ਸਿੰਪਟਮਸ ਵੀ ਪੇਟ ਖਰਾਬ ਹੋਣਾ, ਬੁਖਾਰ ਹੋਣਾ, ਪੇਚਿਸ ਲੱਗਣਾ ਜਾਂ ਉਲਟੀਆਂ ਆਉਣੀਆਂ, ਇਹੀ ਮੇਨ ਸਿੰਪਟਮਸ ਨੇ। ਅਤੇ ਲੋਕਾਂ ਨੂੰ ਇਹੀ ਆਪਾਂ ਕਹਾਂਗੇ ਕਿ ਜੇ ਤੁਹਾਨੂੰ ਇਹ ਲੱਗ ਰਿਹਾ ਕਿ ਤੁਹਾਨੂੰ ਕੋਈ ਵੀ ਸਿੰਪਟਮ ਆ ਗਿਆ, ਤੁਸੀਂ ਪਲੀਜ਼ ਸਾਡੇ ਨੀਅਰੈਸਟ ਹੈਲਥ ਸੈਂਟਰ ਵਿੱਚ ਸਾਨੂੰ ਆ ਕੇ ਦਿਖਾਓ।
ਸਰ, ਕਿਉਂਕਿ ਬਰਸਾਤ ਦਾ ਸਮਾਂ ਹੈ, ਕੀ ਪਹਿਲਾਂ ਸਿਹਤ ਵਿਭਾਗ ਨੇ ਇਹ ਐਕਟਿਵਨੈਸ ਦਿਖਾਈ ਨਹੀਂ ਹੈ? ਕਿਤੇ ਗਏ ਸੀਗੇ ਸਰਵੇ?
ਸਿਹਤ ਵਿਭਾਗ ਵੱਲੋਂ ਜੀ ਕਦੇ ਵੀ ਕੋਈ ਕੁਤਾਹੀ ਨਹੀਂ ਹੁੰਦੀ। ਸਿਹਤ ਵਿਭਾਗ ਨੇ ਟਾਈਮਲੀ ਜਿਹੜੇ ਆਪਣੇ ਐਡਵਾਈਜ਼ਰੀਜ਼ ਕੰਸਰਨਡ ਵਿਭਾਗਾਂ ਨੂੰ ਭੇਜਣੀ ਹੁੰਦੀ, ਅਸੀਂ ਭੇਜ ਚੁੱਕੇ ਹਾਂ ਜੀ। ਹਰ ਸਾਲ ਸਾਡੀ ਐਡਵਾਈਜ਼ਰੀ ਜਾਂਦੀ ਹੈ, ਹਰ ਮਹੀਨੇ ਸਾਡੀ ਡਿਸਟ੍ਰਿਕਟ ਹੈਲਥ ਸੁਸਾਇਟੀ ਮੀਟਿੰਗ ਹੁੰਦੀ ਹੈ, ਜਿਹਦੇ 'ਚ ਮਾਨਯੋਗ ਡੀ ਸੀ ਸਾਹਿਬਾ ਹੁੰਦੇ ਆ, ਉਹਦੇ 'ਚ ਬਾਕੀ ਸਾਰੇ ਵਿਭਾਗ ਦੇ ਬੰਦੇ ਹੁੰਦੇ ਨੇ। ਉਦੋਂ ਇਹ ਗੱਲਾਂ ਉਹਨਾਂ ਨੂੰ ਦੱਸੀ ਜਾਂਦੀਆਂ ਵੀ ਜਿਵੇਂ ਡੇਂਗੂ ਦਾ ਸੀਜ਼ਨ ਹੈ, ਵੀ ਡੇਂਗੂ ਵਾਸਤੇ ਅਸੀਂ ਕੀ ਕਰਨਾ ਹੈ। ਜੇਕਰ ਕੋਈ ਵਾਟਰ ਬੋਰਨ ਡਿਜ਼ੀਜ਼ ਜਾਂ ਵ- ਜਿਵੇਂ ਆਪਣਾ ਜਿਵੇਂ ਪਾਣੀ ਨਾਲ ਜਿਹੜੀ ਬਿਮਾਰੀਆਂ ਫੈਲਦੀਆਂ ਨੇ, ਇਹਦੀਆਂ ਗਾਈਡਲਾਈਨਸ, ਇਹਦੀ ਐਸ ਓ ਪੀਜ਼ ਪਹਿਲਾਂ ਹੀ ਸਿਹਤ ਵਿਭਾਗ ਵੱਲੋਂ ਜਾਰੀ ਕੀਤੀ ਜਾਂਦੀਆਂ। ਸਿਹਤ ਵਿਭਾਗ ਵੱਲੋਂ ਕਿਸੇ ਵੀ ਕ- ਤਰ੍ਹਾਂ ਦੀ ਢਿੱਲ ਨਹੀਂ ਕੀਤੀ ਜਾਂਦੀ।
ਸਰ, ਇੱਕ diarrhea ਦੇ ਵਿੱਚ ਹੀ ਇੱਕ ਕੱਲ ਮਹਿਲਾ ਨੇ ਇਲਜ਼ਾਮ ਲਗਾਇਆ ਕਿ ਮਾਤਾ ਕੁਸ਼ਲਿਆ ਦੇ ਵਿੱਚ ਇੱਕ ਡਾਕਟਰ ਜਿਹੜੇ ਚਾਹ ਬਿਸਕੁਟ ਖਾਂਦੇ ਰਹੇ।
ਇਹ ਜੀ ਇਲਜ਼ਾਮ, ਹਾਂਜੀ, ਮੈਂ ਉੱਥੇ ਹੀ ਸੀਗਾ ਜੀ, ਐਚ ਐਮ ਸਰ ਨਾਲ ਮੈਂ ਜਦ ਰਾਊਂਡ ਕਰ ਰਿਹਾ ਸੀਗਾ, ਮੈਂ ਬੜਾ ਐਮਫੈਟਿਕਲੀ ਉਸ ਔਰਤ ਨੇ ਕਿਹਾ ਕਿੱਦਾਂ ਕਰਕੇ ਵੀ ਅ, ਮੈਂ ਅੱਜ ਮੈਂ ਉਹਦੀ ਇਨਕੁਆਇਰੀ ਕਰਵਾ ਰਿਹਾ, ਉਹ ਸ਼ਾਮ ਤੱਕ ਮੇਰੇ ਕੋਲ ਸਾਰੇ ਡਿਟੇਲਸ ਆ ਜਾਣਗੇ, we will ਨੋ ਵੀ ਕੀ ਹੋਇਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।